ਜੈ ਮਾਤਾ ਦੀ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਅੱਜ ਨਰੇਸ਼ ਭਗਤ ਜੀ ਦੀ ਅਗਵਾਈ ਹੇਠ ਪੰਜਵੀਂ ਮਾਂ ਚਿੰਤਪੁਰਨੀ ਜੀ ਦੀ ਬੱਸ ਯਾਤਰਾ ਜਵਾਹਰ ਨਗਰ ਅਲੀਵਾਲ ਰੋਡ ਬਟਾਲਾ ਤੋਂ ਹੋਈ ਸ਼ਾਨੋ ਸ਼ੌਕਤ ਨਾਲ ਰਵਾਨਾ, ਜਿਸ ਵਿੱਚ ਸਾਕਸ਼ੀ ਸ਼ਰਮਾ ਜੀ ਦੇ ਨਾਲ ਸਾਰੇ ਯਾਤਰੀਆਂ ਵੱਲੋਂ ਪੂਰੇ ਸਫ਼ਰ ਵਿੱਚ ਮਾਂ ਚਿੰਤਪੁਰਨੀ ਦਾ ਭਜਨ ਗਾਇਨ ਕਰਕੇ ਯਾਤਰਾ ਦਾ ਆਨੰਦ ਲਿਆ। ਸੋ ਆਓ ਤੁਹਾਨੂੰ ਵੀ ਦਿਖਾਵਾਂਗੇ ਬੱਸ ਯਾਤਰਾ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਾਂਗੇ ਮਾਤਾ ਰਾਣੀ ਦੇ ਭਜਨ। ਕਹਿੰਦੇ ਨੇ ਬੜੇ ਹੀ ਕਿਸਮਤ ਵਾਲਿਆਂ ਨੂੰ ਦਰਸ਼ਨ ਹੁੰਦੇ ਨੇ ਮਾਤਾ ਰਾਣੀ ਦੇ, ਜਿਸ ਨੂੰ ਮਾਤਾ ਰਾਣੀ ਆਪਣੇ ਦਰਬਾਰ ਤੇ ਬੁਲਾਉਂਦੀ ਹੈ। ਸੋ ਅੱਜ ਬੜੀ ਹੀ ਅਪਾਰ ਕਿਰਪਾ ਦੇ ਨਾਲ ਨਰੇਸ਼ ਭਗਤ ਜੀ ਦੀ ਅਗਵਾਈ ਹੇਠ ਪੰਜਵੀਂ ਬੱਸ ਯਾਤਰਾ ਪੂਰੀ ਸ਼ਾਨੋ ਸ਼ੌਕਤ ਨਾਲ ਮਾਂ ਚਿੰਤਪੁਰਨੀ ਦੇ ਦਰਬਾਰ ਜਾ ਰਹੀ ਹੈ ਤੇ ਜਾਂਦੇ ਜਾਂਦੇ ਮਾਤਾ ਰਾਣੀ ਦੇ ਭਜਨ ਵੀ ਗਾਏ ਜਾ ਰਹੇ ਨੇ। ਸੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਮਾਤਾ ਰਾਣੀ ਦੇ ਭਜਨ। ਜੈ ਮਾਤਾ ਦੀ।
ਵੰਦਨਾ ਮਾਂ ਚਿੰਤਪੁਰਨੀ ਦੀ। ਚਿੰਤਪੁਰਨੀ ਮਹਾਰਾਣੀ ਦਾ ਦਰਬਾਰ ਸੋਹਣਾ।
ਬੱਲੇ ਨੀ ਦਰਬਾਰ ਸੋਹਣਾ।
ਓ ਬੱਲੇ ਨੀ ਦਰਬਾਰ ਸੋਹਣਾ।
ਸ਼ਾਵਾ ਨੀ ਦਰਬਾਰ ਸੋਹਣਾ।
ਓ ਚਿੰਤਪੁਰਨੀ ਮਹਾਰਾਣੀ ਦਾ ਦਰਬਾਰ ਸੋਹਣਾ।
ਸ਼ਾਵਾ ਨੀ ਦਰਬਾਰ ਸੋਹਣਾ।
ਸ਼ਾਵਾ ਨੀ ਦਰਬਾਰ ਸੋਹਣਾ।
ਸ਼ਾਵਾ ਨੀ ਦਰਬਾਰ ਸੋਹਣਾ।
ਓ ਬੱਲੇ ਨੀ ਦਰਬਾਰ ਸੋਹਣਾ।
ਬੱਲੇ ਨੀ ਦਰਬਾਰ ਸੋਹਣਾ।
ਓ ਗਲ ਵਿੱਚ ਪਾਇਆ ਫੁੱਲਾਂ ਵਾਲਾ ਹਾਰ ਸੋਹਣਾ।
ਬੱਲੇ ਨੀ ਦਰਬਾਰ ਸੋਹਣਾ।
ਓ ਸ਼ਾਵਾ ਨੀ ਦਰਬਾਰ ਸੋਹਣਾ।
ਬੱਲੇ ਨੀ ਦਰਬਾਰ ਸੋਹਣਾ।
ਓ ਬੱਲੇ ਨੀ ਦਰਬਾਰ ਸੋਹਣਾ।
ਸ਼ਾਵਾ ਨੀ ਦਰਬਾਰ ਸੋਹਣਾ।
ਓ ਬੱਲੇ ਨੀ ਦਰਬਾਰ ਸੋਹਣਾ।
ਸ਼ਾਵਾ ਨੀ ਦਰਬਾਰ ਸੋਹਣਾ।
ਜੇ ਮੇਰਾ ਕਰ ਦੇਂਗੀ ਦਾਤੀਏ, ਕੀ ਘਟਣਾ ਏ ਤੇਰਾ? ਜੇ ਮੇਰਾ ਕਰ ਦੇਂਗੀ ਦਾਤੀਏ, ਮੇਰਾ ਕਰ ਦੇਂਗੀ ਦਾਤੀਏ, ਜੇ ਮੇਰਾ ਕਰ ਦੇਂਗੀ ਦਾਤੀਏ, ਕੀ ਘਟੂਗਾ ਤੇਰਾ? ਜੇ ਮੇਰਾ, ਜੇ ਮੇਰਾ, ਜੇ ਮੇਰਾ, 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 ਮੇਰਾ ਕਰ ਦੇਂਗੀ ਦਾਤੀਏ, ਜੇ ਮੇਰਾ ਕਰ ਦੇਂਗੀ ਦਾਤੀਏ, ਜੇ ਮੇਰਾ ਕਰ ਦੇਂਗੀ ਦਾਤੀਏ, ਜੇ ਮੇਰਾ ਕਰ ਦੇਂਗੀ ਦਾਤੀਏ, ਮੈਨੂੰ ਦਾਸ ਬਣਾ ਦਾਤੀ, ਨਾਲ ਚਰਨੀ ਲਾ ਦਾਤੀ, ਮੈਨੂੰ ਦਾਸ ਬਣਾ ਦਾਤੀ,
ਨਾਲ ਚਰਨੀ ਲਾ ਦਾਤੀ,
ਮੈਨੂੰ ਦਾਸ ਬਣਾ ਦਾਤੀ,
ਨਾਲ ਚਰਨੀ ਲਾ ਦਾਤੀ,
ਮੈਨੂੰ ਦਾਸ ਬਣਾ ਦਾਤੀ, ਨਾਲ ਚਰਨੀ ਲਾ ਦਾਤੀ,
ਮੈਨੂੰ ਦਾਸ ਬਣਾ ਦਾਤੀ, ਨਾਲ ਚਰਨੀ ਲਾ ਦਾਤੀ।
ਦਰ ਆਈਆਂ ਸੰਗਤਾਂ ਤੋਂ ਸੇਵਾ ਕਰਵਾ ਦਾਤੀ,
ਦਰ ਆਈਆਂ ਸੰਗਤਾਂ ਤੋਂ ਸੇਵਾ ਕਰਵਾ ਦਾਤੀ,
ਦਰ ਆਈਆਂ ਸੰਗਤਾਂ ਤੋਂ ਸੇਵਾ ਕਰਵਾ ਦਾਤੀ,
ਸੇਵਾ ਕਰਵਾ ਦਾਤੀ।
ਜੇ ਮੇਰਾ, ਜੇ ਮੇਰਾ, ਜੇ ਮੇਰਾ ਕਰ ਦੇਂਗੀ ਦਾਤੀਏ, ਜੇ ਮੇਰਾ ਕਰ ਦੇਂਗੀ ਦਾਤੀਏ, ਜੇ ਮੇਰਾ ਕਰ ਦੇਂਗੀ ਦਾਤੀਏ।
ਕੀ ਕਰੂੰਗਾ ਤੇਰਾ? ਜੇ ਮੇਰਾ ਕਰ ਦੇਂਗੀ ਦਾਤੀਏ, ਕੀ ਕਰੂੰਗਾ ਤੇਰਾ? ਸਭ ਤੋਂ ਲਾਡਲੀ ਭੈਣ ਮੇਰੀ ਮਾਂ ਚਿੰਤਪੁਰਨੀ ਹੈ। ਸਭ ਤੋਂ ਲਾਡਲੀ ਭੈਣ ਮਾਂ ਚਿੰਤਪੁਰਨੀ ਹੈ। ਸਭ ਤੋਂ ਲਾਡਲੀ ਵੀ ਤੇ ਛੋਟੀ ਵੀ। ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਓ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਓ ਮਾਂ ਚਿੰਤਪੁਰਨੀ ਏ ਸਭੇ ਦੁੱਖ ਹਰਨੀ। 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 ਓ ਭੈਣਾਂ ਵਿੱਚੋਂ, ਭੈਣਾਂ ਵਿੱਚੋਂ, ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਦੇਵੀ ਅਤੇ ਦੇਵਤੇ ਵੀ ਕਹਿਣ ਮਾਂ ਚਿੰਤਪੁਰਨੀ। ਦੇਵੀ ਅਤੇ ਦੇਵਤੇ ਵੀ ਕਹਿਣ ਮਾਂ ਚਿੰਤਪੁਰਨੀ। ਮਾਂ ਚਿੰਤਪੁਰਨੀ ਏ ਸਭੇ ਦੁੱਖ ਹਰਨੀ। ਮਾਂ ਚਿੰਤਪੁਰਨੀ ਏ ਸਭੇ ਦੁੱਖ ਹਰਨੀ। ਓ ਮਾਂ ਚਿੰਤਪੁਰਨੀ ਏ ਸਭੇ ਦੁੱਖ ਹਰਨੀ। ਮਾਂ ਚਿੰਤਪੁਰਨੀ ਏ ਸਭੇ ਦੁੱਖ ਹਰਨੀ। ਓ ਭੈਣਾਂ ਵਿੱਚੋਂ, ਭੈਣਾਂ ਵਿੱਚੋਂ, ਭੈਣਾਂ ਵਿੱਚੋਂ, ਭੈਣਾਂ ਵਿੱਚੋਂ, ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਓ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਲਾਲਾਂ ਨਾਲ ਜੜਿਆ ਏ ਸੂਹਾ ਸੂਹਾ ਬਾਣਾ। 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 ਚੋਲਾ ਲਾਲ ਰੰਗ ਦਾ ਏ ਲੱਗਦਾ ਸੁਹਾਣਾ। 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 ਦੁਖੀਏ ਵੀ ਦੁੱਖ ਇਹਨੂੰ ਕਹਿਣ ਮਾਂ ਚਿੰਤਪੁਰਨੀ। ਦੁਖੀਏ ਵੀ ਦੁੱਖ ਇਹਨੂੰ ਕਹਿਣ ਮਾਂ ਚਿੰਤਪੁਰਨੀ। ਉਹ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਭੈਣਾਂ ਵਿੱਚੋਂ ਲਾਡਲੀ ਏ ਭੈਣ। ਉਹ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਉਹ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਉਹ ਦੇਵੀ ਅਤੇ ਦੇਵਤੇ ਵੀ ਕਹਿਣ ਮਾਂ ਚਿੰਤਪੁਰਨੀ। ਉਹ ਦੇਵੀ ਅਤੇ ਦੇਵਤੇ ਵੀ ਕਹਿਣ ਮਾਂ ਚਿੰਤਪੁਰਨੀ। ਉਹ ਭੈਣਾਂ ਵਿੱਚੋਂ, ਭੈਣਾਂ ਵਿੱਚੋਂ, ਭੈਣਾਂ ਵਿੱਚੋਂ, ਭੈਣਾਂ ਵਿੱਚੋਂ, ਭੈਣਾਂ ਵਿੱਚੋਂ ਲਾਡਲੀ ਏ ਭੈਣ। ਸਾਰੇ ਬੋਲੋ। ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ। ਓ ਮਾਂ ਚਿੰਤਪੁਰਨੀ, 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 ਮਾਂ ਚਿੰਤਪੁਰਨੀ, ਓ ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ। ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ, ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ, ਓ ਲਾਡਲੀ ਏ ਭੈਣ ਮਾਂ ਚਿੰਤਪੁਰਨੀ, ਓ ਲਾਡਲੀ ਏ ਭੈਣ ਮਾਂ ਚਿੰਤਪੁਰਨੀ, ਓ ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ, ਓ ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ, ਓ ਮਾਂ ਚਿੰਤਪੁਰਨੀ, ਓ ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ। ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ,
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 ਓ ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ,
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 ਓ ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ,
ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ।
ਪਾਪੀ ਦੇਖਣ ਥਰ ਥਰ ਕੰਬਣ, ਪਾਪੀ ਦੇਖਣ ਥਰ ਥਰ ਕੰਬਣ, ਪਾਪੀ ਦੇਖਣ ਥਰ ਥਰ ਕੰਬਣ, ਉਹਦੇ ਹਲ ਬੁਲਾਈ। ਓ ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ, ਕਾਲੀ ਮੇਰੀ ਮਾਈ ਕਾਲਕਾ, ਓ ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ,
ਕਾਲੀ ਮੇਰੀ ਮਾਈ, ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ,
ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ,
ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ,
ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ,
ਕਾਲੀ ਮੇਰੀ ਮਾਈ ਕਾਲਕਾ, ਕਾਲੀ ਮੇਰੀ ਮਾਈ।
ਲੱਗੇ ਮਾਤ ਮੇਰੀ ਕਾਲੀ ਦੇ, ਸ਼ਿਵ ਸ਼ੰਕਰ ਮਹਾਦੇਵ ਪਿਆਰੇ, ਮਹਾਦੇਵ ਪਿਆਰੇ, ਸ਼ਿਵ ਸ਼ੰਕਰ ਮਹਾਦੇਵ ਪਿਆਰੇ, ਲਾਲ ਬਲਾਜੀ ਆ ਗਏ ਸਾਰੇ,
ਆ ਗਏ ਸਾਰੇ,
ਲਾਲ ਬਲਾਜੀ ਆ ਗਏ ਸਾਰੇ। ਕਾਲੀ ਦੇ ਕਾਲੀ ਮਾਤ ਮੇਰੀ ਕਾਲੀ ਦੇ,
ਕਾਲੀ ਦੇ,
ਕਾਲੀ ਮਾਤ ਮੇਰੀ ਕਾਲੀ ਦੇ,
ਮਾਤ ਮੇਰੀ ਕਾਲੀ ਦੇ,
ਦੇਖੋ ਪੈਰੇ ਲੱਗੇ ਮਾਤ ਮੇਰੀ ਕਾਲੀ ਦੇ,
ਪੈਰੇ ਲੱਗੇ ਮਾਤ ਮੇਰੀ ਕਾਲੀ ਦੇ,
ਦੇਖੋ ਪੈਰੇ ਲੱਗੇ ਮਾਤ ਮੇਰੀ ਕਾਲੀ ਦੇ, ਓ ਕਾਲੀ ਦੇ ਮਾਂ ਕਾਲੀ ਦੇ, ਕਾਲੀ ਦੇ ਮਾਂ ਕਾਲੀ ਦੇ। ਚਿੰਤਪੁਰਨੀ ਦਾ।
ਦਰਬਾਰ ਕੀ ਜੈ।
ਮਹਾਰਾਣੀ ਨੂੰ ਅਸੀਂ ਕਹਿਣਾ ਹੈ ਕਿ ਅੱਜ ਸਾਡੇ ਤੇ ਮਿਹਰਾਂ ਕਰਕੇ ਤੇ ਸਾਨੂੰ ਤੋਰ। ਅੱਜ ਸੌਣ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਅਸੀਂ ਮਹਾਰਾਣੀ ਨੂੰ ਕਹਿਣਾ ਹੈ ਕਿ ਜਿੰਨੀ ਸੰਗਤ ਆਈ ਹੈ, ਸਭ ਤੇ ਮਿਹਰਾਂ ਕਰੇਗੀ। ਜੈਕਾਰਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੇ ਮਹਾਰਾਣੀ ਨੂੰ ਅਸੀਂ ਕੀ ਕਹਿਣਾ ਹੈ? ਜੇ ਮਿਹਰਾਂ ਕਰ ਦੇਂਗੀ ਦਾਤੀਏ, ਕੀ ਘਟਣਾ ਏ ਤੇਰਾ।
ਜੇ ਮਿਹਰਾਂ ਕਰ ਦੇਂਗੀ ਦਾਤੀਏ, ਕੀ ਘਟ ਜੂਗਾ ਤੇਰਾ।
ਜੇ ਮਿਹਰਾਂ ਕਰ ਦੇਂਗੀ ਦਾਤੀਏ, ਕੀ ਘਟ ਜੂਗਾ ਤੇਰਾ।
ਮਿਹਰਾਂ ਕਰ ਦੇਂਗੀ
ਜੇ ਮੇਰਾ, ਜੇ ਮੇਰਾ, ਜੇ ਮੇਰਾ ਕਰ ਦੇਂਗੀ ਦਾਤੀਏ, ਜੀ ਘਟ ਜੂਗਾ ਤੇਰਾ। ਜੇ ਮੇਰਾ ਕਰ ਦੇਂਗੀ ਦਾਤੀਏ, ਜੀ ਘਟ ਜੂਗਾ ਤੇਰਾ। ਮੇਰੀ ਜ਼ਿੰਦਗੀ ਹਨੇਰਾ ਏ, ਮੇਰੀ ਜ਼ਿੰਦਗੀ ਹਨੇਰਾ ਏ, ਹੁਣ ਹੋ ਜੂਗਾ ਸਵੇਰਾ। ਜੇ ਮੇਰਾ, ਜੇ ਮੇਰਾ, ਜੇ ਮੇਰਾ ਕਰ ਦੇਂਗੀ ਦਾਤੀਏ, ਜੀ ਘਟ ਜੂਗਾ ਤੇਰਾ। ਜੇ ਮੇਰਾ ਕਰ ਦੇਂਗੀ ਦਾਤੀਏ, ਜੀ ਘਟ ਜੂਗਾ ਤੇਰਾ। ਜੇ ਮੇਰਾ ਕਰ ਦੇਂਗੀ ਦਾਤੀਏ, ਜੀ ਘਟ ਜੂਗਾ ਤੇਰਾ।
ਜੇ ਮੇਰਾ ਕਰ ਦੇਂਗੀ ਦਾਤੀਏ, ਜੀ ਘਟ ਜੂਗਾ ਤੇਰਾ।
ਤੇਰੇ ਭਰੇ ਭੰਡਾਰੇ ਨੇ, ਇਹ ਬੜੇ ਨਿਆਰੇ ਨੇ। ਤੇਰੇ ਭਰੇ ਭੰਡਾਰੇ ਨੇ, ਤੇਰੇ ਭਰੇ ਭੰਡਾਰੇ ਨੇ, ਇਹ ਬੜੇ ਨਿਆਰੇ ਨੇ। ਤੇਰੇ ਨਾਮ ਦੀ ਮਹਿਮਾ ਨੂੰ ਗਾਉਂਦੇ ਚੰਨ ਤਾਰੇ ਨੇ। ਤੇਰੇ ਨਾਮ ਦੀ ਮਹਿਮਾ ਨੂੰ।